ਹਾਲੇਲੂਇਆ। ਵਚਨ 'ਚ ਲਿਖਿਆ, ਯਹੂਦੀਆਂ ਦੇ ਸ਼ੁੱਧ ਕਰਨ ਦੀ ਰੀਤ ਅਨੁਸਾਰ ਪੱਥਰ ਦੇ 6 ਮੱਟ ਧਰੇ ਹੋਏ ਸਨ। ਕਿੰਨੇ? 6 ਮੱਟ। ਹਾਲੇਲੂਇਆ। ਲਿਖਿਆ ਜੋ ਹਰ ਇੱਕ ਵਿੱਚ 2 ਜਾਂ 3 ਮਣ ਜਲ ਪੈਂਦਾ ਸੀ। ਹਰ ਮੱਟ ਦੇ ਵਿੱਚ ਕਿੰਨਾ ਜਲ ਪੈਂਦਾ ਸੀ? 2 ਜਾਂ 3 ਮਣ। ਹਾਲੇਲੂਇਆ। ਤੇ ਵਚਨ 'ਚ ਲਿਖਿਆ ਯਿਸੂ ਨੇ ਉਹਨਾਂ ਨੂੰ ਆਖਿਆ ਕਿ ਮੱਟਾਂ ਨੂੰ ਜਲ ਦੇ ਨਾਲ ਭਰ ਦਿਓ। ਹਾਲੇਲੂਇਆ। ਤੇ ਵਚਨ 'ਚ ਲਿਖਿਆ ਸੋ ਉਹਨਾਂ ਨੇ ਮੱਟ ਨੱਕੋ ਨੱਕ ਭਰ ਦਿੱਤੇ। ਹਾਲੇਲੂਇਆ। ਅੱਜ ਯਿਸੂ ਮਸੀਹ ਚਾਹੁੰਦੇ ਆ ਕਿ ਮੈਂ ਤੁਹਾਨੂੰ ਨੱਕੋ ਨੱਕ ਪਵਿੱਤਰ ਆਤਮਾ ਦੇ ਨਾਲ ਭਰ ਦੇਵਾਂ। ਹਾਲੇਲੂਇਆ। ਕਿੰਨੇ ਚਾਹੁੰਦੇ ਕਿ ਭਰ ਜਾਈਏ? ਹਾਲੇਲੂਇਆ। ਕਿਉਂਕਿ ਜੇ ਅਸੀਂ ਖੁਦ ਕਵਾਂਗੇ ਨਾ ਪ੍ਰਭੂ ਨੂੰ ਕਿ ਪ੍ਰਭੂ ਸਾਨੂੰ ਜਲ ਭਰੋ, ਤੇ ਚੇਲਿਆਂ ਨੇ ਉਹਨਾਂ ਨੂੰ ਜਲ ਦੇ ਨਾਲ ਨੱਕੋ ਨੱਕ ਭਰ ਦਿੱਤਾ। ਅੱਜ ਖੁਦਾ ਚਾਹੁੰਦਾ ਹੈ ਕਿ ਜਦੋਂ ਰੱਬ ਦੇ ਦਾਸ ਤੁਹਾਡੇ ਲਈ ਬੋਲਦੇ ਆ ਪਵਿੱਤਰ ਆਤਮਾ ਦੇ ਨਾਲ ਭਰ ਜਾਓ, ਤੇ ਤੁਸੀਂ ਉਦੋਂ ਭਰਨਾ ਹੈ। ਹਾਲੇਲੂਇਆ। ਪਰ ਜੇ ਇਹ ਮੱਟ ਜਿਹੜੇ ਨੇ ਆਪਾਂ ਹੋਰ ਚੀਜ਼ਾਂ ਦੇ ਨਾਲ ਭਰੇ ਹੋਏ, ਤੇ ਫਿਰ ਅਸੀਂ ਉਹਦੇ ਨਾਲ ਪਵਿੱਤਰ ਆਤਮਾ ਦੇ ਨਾਲ ਕਿੱਦਾਂ ਭਰਾਂਗੇ? ਹਾਲੇਲੂਇਆ। ਹਾਲੇਲੂਇਆ। ਜੇ ਮੱਟ ਪਹਿਲਾਂ ਹੀ ਭਰੇ ਹੋਣਗੇ ਕਿਸੇ ਨਾ ਕਿਸੇ ਚੀਜ਼ ਦੇ ਨਾਲ, ਤੇ ਫਿਰ ਉਹ ਜਲ ਦੇ ਨਾਲ ਆਪਾਂ ਕਿੱਦਾਂ ਭਰਾਂਗੇ? ਜਲ ਦਾ ਮਤਲਬ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇ ਕੋਈ ਪਿਆਸਾ ਹੈ ਤੇ ਮੇਰੇ ਕੋਲ ਆਵੇ ਤੇ ਮੇਰੇ ਕੋਲੋਂ ਮੁਫਤ ਅੰਮ੍ਰਿਤ ਜਲ ਪੀਵੇ। ਹਾਲੇਲੂਇਆ। ਉਹ ਕੀ ਕਹਿੰਦਾ? ਆਂਦਾ ਜੇ ਕੋਈ ਪਿਆਸਾ ਤੇ ਮੇਰੇ ਕੋਲ ਆਵੇ ਤੇ ਮੇਰੇ ਕੋਲੋਂ ਮੁਫਤ ਅੰਮ੍ਰਿਤ ਜਲ ਪੀਵੇ। ਇਹ ਜਲ ਉਹ ਵਾ ਜਿਹਦੇ ਨਾਲ ਪ੍ਰਭੂ ਤੁਹਾਨੂੰ ਭਰਨਾ ਚਾਹੁੰਦੇ ਆ। ਹਾਲੇਲੂਇਆ। ਕਿਉਂਕਿ ਜਦੋਂ ਭਾਂਡਾ ਖਾਲੀ ਹੋਵੇਗਾ ਤਾਂ ਉਹਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦਾ ਵਾਸ ਹੋਣਾ ਹੈ। ਹਾਲੇਲੂਇਆ। ਹੁਣ ਤੁਸੀਂ ਆਪਣੇ ਘਰਾਂ ਵਿੱਚ ਵੇਖਦੇ ਹੋਵੋਗੇ ਵੀ ਜਿਹੜਾ ਭਾਂਡਾ, ਪਤੀਲਾ ਜਾਂ ਕੋਈ ਤਸਲਾ ਜਾਂ ਕੋਈ ਵੀ ਭਾਂਡਾ ਮਿੱਟੀ ਦਾ ਜਾਂ ਸਟੀਲ, ਸਿਲਵਰ, ਪਿੱਤਲ, ਜਿਹਨੂੰ ਤੁਸੀਂ ਨਹੀਂ ਵਰਤਦੇ ਤਾਂ ਉਹ ਪਿਆ ਰਹਿੰਦਾ ਹੈ। ਜਦੋਂ ਉਹਨੂੰ ਕਿ ਤੁਸੀਂ ਮਹੀਨੇ ਦੋ ਹੀ ਮਹੀਨੇ ਪਿੱਛੋਂ ਵੇਖਦੇ ਹੋ, ਉਹਦੇ ਵਿੱਚ ਕੁਛ ਨਾ ਕੁਛ ਨਿਕਲਦਾ ਕਿ ਨਹੀਂ? ਨਿਕਲਦਾ ਕਿ ਨਹੀਂ? ਨਹੀਂ ਨਿਕਲਦਾ। ਜਿਨ੍ਹਾਂ ਦੇ ਨਿਕਲਦਾ ਹੱਥ ਖੜਾ ਕਰਨ। ਨਿਕਲਦਾ ਕਿ ਨਹੀਂ ਭਾਂਡੇ ਵਿੱਚੋਂ? ਨਿਕਲਦਾ। ਹੋਰ ਨਹੀਂ ਕਿ ਡੱਡੀ ਭਾਵੇਂ ਵੜ ਕੇ ਬਹਿ ਜੇ, ਭਾਵੇਂ ਟਿੱਡੀਆਂ ਹੀ ਵੜ ਕੇ ਬਹਿ ਜਾਣ। ਹਾਲੇਲੂਇਆ। ਹੁੰਦਾ ਕਿ ਨਹੀਂ? ਹੁੰਦਾ ਹੈ। ਕਿਉਂਕਿ ਅਸੀਂ ਉਹਨੂੰ ਭਾਂਡੇ ਨੂੰ ਵਰਤਦੇ ਨਹੀਂ, ਉਹਨੂੰ ਭਾਵੇਂ ਧੋ ਕੇ ਮਾਂਜ ਕੇ ਰੱਖਿਆ, ਪਰ ਉਹਦੇ ਵਿੱਚ ਕੁਛ ਨਾ ਕੁਛ ਫਿਰਨਾ, ਉਹਦੇ ਵਿੱਚ ਕਿਸੇ ਨਾ ਕਿਸੇ ਆਣ ਕੇ ਬਹਿਣਾ ਹੀ ਹੈ। ਇਸੇ ਤਰ੍ਹਾਂ ਮਨੁੱਖ ਆ, ਜਦੋਂ ਅਸੀਂ ਖਾਲੀ ਹੋਵਾਂਗੇ ਅਸੀਂ ਬਿਮਾਰੀਆਂ ਤੋਂ ਚੰਗੇ ਹੋ ਗਏ, ਰੋਗਾਂ ਤੋਂ ਚੰਗੇ ਹੋ ਗਏ, ਦੁਸ਼ਟ ਆਤਮਾ ਤੋਂ ਚੰਗੇ ਹੋ ਗਏ, ਤੇ ਅਜੇ ਭਾਂਡਾ ਜਦ ਖਾਲੀ ਆ ਤਾਂ ਵਚਨ ਕਹਿੰਦਾ ਇਹਦੇ ਵਿੱਚ ਕੁਛ ਨਾ ਕੁਛ ਆਣ ਕੇ ਬਵੇਗਾ। ਇਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਉਹਨੂੰ ਪਵਿੱਤਰ ਆਤਮਾ ਦੇ ਨਾਲ ਭਰ ਦਿਓ। ਹਾਲੇਲੂਇਆ। ਵਚਨ 'ਚ ਲਿਖਿਆ ਉਹ 6 ਭਾਂਡੇ ਸਨ, 6 ਮੱਟ ਸਨ, ਜਿਨ੍ਹਾਂ ਨੂੰ ਯਿਸੂ ਨੇ ਕਿਹਾ ਇਹਨਾਂ ਨੂੰ ਕੀ ਕਰੋ ਤੁਸੀਂ, ਜਲ ਦੇ ਨਾਲ ਭਰ ਦਿਓ। ਤੇ ਚੇਲਿਆਂ ਨੇ ਉਹਨਾਂ ਨੂੰ ਨੱਕੋ ਨੱਕ ਜਲ ਦੇ ਨਾਲ ਭਰ ਦਿੱਤਾ। ਹਾਲੇਲੂਇਆ। ਜਦੋਂ ਤੁਸੀਂ ਆਪਣੇ ਭਾਂਡੇ ਨੂੰ ਖਾਲੀ ਕਰ ਦੋਗੇ, ਉਹਦੇ ਵਿੱਚ ਬੱਦੀਆਂ, ਗੁਨਾਹ, ਗਾਲੀਆਂ, ਨਸ਼ੇ, ਇਹ ਸਾਰੀਆਂ ਗੰਦੀਆਂ ਚੀਜ਼ਾਂ, ਅਸ਼ੁੱਧ ਭ੍ਰਿਸ਼ਟ ਚੀਜ਼ਾਂ ਨੂੰ ਕੱਢ ਦੋਗੇ, ਗਾਲੀ ਗਲੋਚ, ਤਾਨੇ ਮਿਹਣੇ, ਜੋ ਵੀ ਸਾਡੇ ਅੰਦਰ ਭਰਿਆ ਹੋਇਆ, ਜਦੋਂ ਇਹਨੂੰ ਕੱਢ ਦਾਂਗੇ ਤਾਂ ਪਰਮੇਸ਼ਰ ਫਿਰ ਤੁਹਾਨੂੰ ਪਵਿੱਤਰ ਆਤਮਾ ਦੇ ਨਾਲ ਭਰ ਕੇ ਇਸਤੇਮਾਲ ਕਰੇਗਾ।